ਦੋਸਤੋ ਅੱਜ ਸਾਡੀ ਵਾਈਸ ਚਾਂਸਲਰ ਨਾਲ ਮੀਟਿੰਗ ਹੋਈ ਸੀਗੀ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਜਿਹੜੀਆਂ ਕਿ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸ਼ਾਮਲ ਨੇ ਤਾਂ ਉਹਨਾਂ ਮੀਟਿੰਗ ਉਹ ਮੀਟਿੰਗ ਦੇ ਵਿੱਚ ਅਸੀਂ 4-5 ਡਿਮਾਂਡਸ ਰੱਖੀਆਂ ਸੀਗੀਆਂ ਉਹਦੇ ਵਿੱਚ ਪਹਿਲੀ ਡਿਮਾਂਡ ਸੀਗੀ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਬਹਾਲ ਹੋਈ ਆ 99 ਮੈਂਬਰੀ ਉਹਦਾ ਜਿਹੜਾ ਸ਼ੈਡਿਊਲ ਆ ਉਹ ਜਲਦੀ ਜਾਰੀ ਕੀਤਾ ਜਾਵੇ ਤੇ ਸਾਡਾ ਤਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰੋਪਰ ਪਲਾਨ ਨਹੀਂ ਆਂਦਾ ਕਿ ਸ਼ੈਡਿਊਲ ਇਸ ਡੇਟ ਨੂੰ ਜਿਹੜੀ ਹੈਗੀ ਆ ਇਲੈਕਸ਼ਨ ਦਾ ਸ਼ੈਡਿਊਲ ਜਾਰੀ ਹੋ ਜਾਏਗਾ ਤਾਂ ਉਹ ਸਾਡੀ ਪਹਿਲੀ ਡਿਮਾਂ ਸਾਡੀ ਜਦੋਂ ਤੱਕ ਨਹੀਂ ਆਂਦਾ ਸਾਡਾ ਤਾਂ ਨਾ ਜਾਰੀ ਹੈਗਾ ਇਸ ਤੋਂ ਇਲਾਵਾ ਸਾਡੀਆਂ 4-5 ਡਿਮਾਂਡਸ ਹੋਰ ਸਿਗੀਆਂ ਉਹਦੇ ਵਿੱਚ ਪਹਿਲੀ ਡਿਮਾਂਡ ਇਹ ਸੀ ਕਿ ਜਿੰਨਾ ਵੀ ਸੈਨੇਟ ਨੇ ਹੁਣ ਤੱਕ ਡਿਸੀਜਨ ਲਏ ਨੇ ਵਾਈਸ ਚਾਂਸਲਰ ਨੇ ਸੈਨੇਟ ਦੀ ਗੈਰ ਹਾਜ਼ਰੀ ਜਿੰਨੇ ਵੀ ਡਿਸੀਜਨ ਲਏ ਨੇ ਉਹ ਸਾਰੇ ਰਿਵਿਊ ਕੀਤੇ ਜਾਣਗੇ ਐਸ ਦਾ ਪ੍ਰੋਸੈਸ ਵੀ ਇਹਨਾਂ ਦਾ ਇਹੀ ਹੈ ਕਿ ਰਿਵਿਊ ਕੀਤੇ ਹੀ ਜਾਂਦੇ ਨੇ ਤੇ ਇਸ ਤੋਂ ਇਲਾਵਾ ਇਹ ਡਿਮਾਂਡ ਰੱਖੀ ਹੈ ਕਿ ਜਦੋਂ ਤੱਕ ਸੈਨੇਟ ਚੁਣੀ ਨਹੀਂ ਜਾਂਦੀ ਉਦੋਂ ਤੱਕ ਵਾਈਸ ਚਾਂਸਲਰ ਕੋਈ ਵੀ ਰੁਟੀਨ ਫੈਸਲੇ ਤੋਂ ਇਲਾਵਾ ਕੋਈ ਵੀ ਮੇਜਰ ਜਿਹੜੇ ਡਿਸੀਜਨ ਨੇ ਉਹ ਨਹੀਂ ਲੈ ਜਾਣਗੇ ਇਹ ਸਾਡੀ ਫਸਟ ਸੈਕਿੰਡ ਡਿਮਾਂਡ ਹੈਗੀ ਆ ਦੂਜੀ ਡਿਮਾਂਡ ਸਾਡੀ ਤੀਜੀ ਡਿਮਾਂਡ ਸਾਡੀ ਜਿਹੜੀ ਹੈਗੀ ਆ ਉਹ ਇਹ ਆ ਕਿ ਜਿੰਨੇ ਵੀ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਸੈਨੇਟ ਨੂੰ ਲੈ ਕੇ ਜਿਹੜੀਆਂ ਐਫ ਆਈ ਆਰ 12 ਵਿਦਿਆਰਥੀਆਂ ਦੇ ਉੱਪਰ ਕੀਤੀਆਂ ਨੇ ਜਥੇਬੰਦੀਆਂ ਦੇ ਉੱਪਰ ਉਹ ਯੂਨੀਵਰਸਿਟੀ ਫਾਰਮਲੀ ਕੋਰਟ ਦੇ ਵਿੱਚ ਇਹ ਫਾਈਲ ਕਰੇ ਕਿ ਅਸੀਂ ਇਹਨੂੰ ਵਾਪਸ ਲੈਣਾ ਚਾਹੁੰਦੇ ਹਾਂ ਉਹਨੂੰ ਰਿਕੁਐਸਟ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਇਸ ਤੋਂ ਇਲਾਵਾ ਯੂਨੀਵਰਸਿਟੀ ਨੇ ਪ੍ਰੋਟੈਸਟ ਨੂੰ ਰੋਕਣ ਲਈ ਵਿਦਿਆਰਥੀ ਜਥੇਬੰਦੀਆਂ ਦੇ ਉੱਪਰ ਕੋਰਟ ਕੇਸ ਕੀਤਾ ਏ ਵੀ ਵਾਈਸ ਚਾਂਸਲਰ ਨੇ ਪ੍ਰੋਸਸ ਦਿੱਤਾ ਕਿ ਅਸੀਂ ਲਿਖਤ ਦੇ ਵਿੱਚ ਇਹਨੂੰ ਵਿਦਡਰਾ ਕਰਾਂਗੇ ਇਸ ਤੋਂ ਇਲਾਵਾ ਵਾਈਸ ਚਾਂਸਲਰ ਨੇ ਇੱਕ ਕਮੇਟੀ ਬਣਾਈ ਹੈ ਕਿ ਕਿਹੜਾ ਸਪੀਕਰ ਇੱਥੇ ਬੋਲੇਗਾ ਕਿਹੜਾ ਨਹੀਂ ਬੋਲੇਗਾ ਮਤਲਬ ਇੱਥੇ ਆਰਐਸਐਸ ਦੇ ਸਾਰੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ ਬੁਲਾਰੇ ਬੋਲਦੇ ਨੇ ਲੇਕਿਨ ਜਦੋਂ ਕੋਈ ਉਹਨਾਂ ਦੀ ਵਿਚਾਰਧਾਰਾ ਤੋਂ ਉਲਟ ਜਾਂ ਜਿਹੜਾ ਕੋਈ ਲੈਫਟ ਦਾ ਜਾਂ ਸਿੱਖ ਜਥੇਬੰਦੀਆਂ ਦਾ ਜਾਂ ਕੋਈ ਹੋਰ ਪ੍ਰੋਗਰੈਸਿਵ ਡੈਮੋਕਰੈਟਿਕ ਫੋਰਸ ਆਪਣਾ ਸੈਮੀਨਾਰ ਕਰਦੀ ਆ ਤਾਂ ਉਹਨਾਂ ਦੇ ਉੱਪਰ ਉਹਨਾਂ ਦੇ ਪ੍ਰੋਗਰਾਮ ਰੱਦ ਕਰ ਦਿੱਤੇ ਜਾਂਦੇ ਨੇ ਪਿਛਲੇ ਟਾਈਮ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈਗਾ ਉਹ ਰੱਦ ਤਾਂ ਉਹਦੇ ਲਈ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਆ ਕਿ ਸਕਰੀਨਿੰਗ ਕਰਨੀ ਆ ਸਾਡੀ ਡਿਮਾਂਡ ਸੀ ਕਿ ਜਿਹੜੀ ਵੈਟਿੰਗ ਕਮੇਟੀ ਬਣਾਈ ਆ ਕਿ ਉਹ ਰੱਦ ਕੀਤੀ ਜਾਵੇ ਉਹ ਡਿਮਾਂਡ ਵੀ ਇਹਨਾਂ ਨੇ ਐਕਸੈਪਟ ਕੀਤੀ ਆ ਕਿ ਅਸੀਂ ਉਹਨੂੰ ਰੱਦ ਕਰਾਂਗੇ ਮਤਲਬ ਹੁਣ ਕੋਈ ਵੀ ਕਿਸੇ ਦਾ ਵੀ ਜਿਹੜਾ ਸੈਮੀਨਾਰ ਆ ਅਕੈਡੈਮਿਕ ਪ੍ਰੋਗਰਾਮ ਆ ਉਹਦੇ ਸਪੀਕਰ ਦੀ ਸਕਰੀਨਿੰਗ ਨਹੀਂ ਕੀਤੀ ਜਾਏਗੀ ਉਹਦੇ ਉੱਪਰ ਕੋਈ ਰੋਕ ਨਹੀਂ ਕੀਤੀ ਜਾਏਗੀ ਸਿਰਫ ਫਾਈਲ ਸੂਟ ਕੀਤਾ ਹਾਂ ਜਿਨ੍ਹਾਂ ਵੀ ਸਿਵਲ ਫਾਈਲ ਸੂਟ ਕੀਤੇ ਨੇ ਪੁੱਤਰਨੇ ਨੂੰ ਰੋਕਣ ਦੇ ਲਈ ਵਿਦਿਆਰਥੀ ਜਥੇਬੰਦੀਆਂ ਨੂੰ ਰੋਕਣ ਦੇ ਲਈ ਉਹ ਸਾਰੇ ਮਤਲਬ ਵਿਦਡਰਾਅ ਕੀਤੇ ਜਾਣਗੇ ਇਸ ਤੋਂ ਇਲਾਵਾ ਕੀ ਇਹ ਗੱਲ ਕੀਤੀ ਆ ਇਹ ਜਿੰਨੀ ਰਿਕਰੂਟਮੈਂਟ ਜਿਹੜੀ ਪਾਲਿਸੀ ਫਾਲੋ ਕੀਤੀ ਜਾ ਰਹੀ ਆ ਰਿਕਰੂਟਮੈਂਟ ਕੀਤੀ ਜਾ ਰਹੀ ਆ ਉਹ ਜਦੋਂ ਤੱਕ ਸੈਨਟ ਨਹੀਂ ਹੁੰਦੀ ਉਹਨੂੰ ਰੋਕਿਆ ਜਾਵੇ ਤੇ ਇਸ ਤੋਂ ਇਲਾਵਾ ਉਹਦੇ ਵਿੱਚ ਜਿਹੜੀ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਆ ਉਹਨੂੰ ਫਾਲੋ ਕੀਤਾ ਜਾਵੇ ਇਸ ਤੋਂ ਇਲਾਵਾ ਇੱਕ ਜਿਹੜੀ ਇਹਨਾਂ ਨੇ ਸਟੂਡੈਂਟ ਕਾਉਂਸਲ ਹੈ ਉਹਦਾ ਇੱਕ ਕਨਸਟੀਟਿਊਸ਼ਨ ਤੇ ਐਸਓਪੀ ਬਣਾਈ ਆ ਉਹ ਬਿਨਾਂ ਸਟੂਡੈਂਟ ਦੀ ਤੇ ਸਟੂਡੈਂਟ ਜਥੇਬੰਦੀਆਂ ਦੀ ਇਨਵੋਲਵਮੈਂਟ ਤੋਂ ਬਿਨਾਂ ਉਹ ਚੀਜ਼ਾਂ ਬਣਾਈਆਂ ਗਈਆਂ ਨੇ ਤੇ ਸਾਡੀ ਇਹ ਰਿਕਵੈਸਟ ਸੀ ਕਿ ਉਹਨੂੰ ਰੱਦ ਕੀਤਾ ਜਾਵੇ ਤੇ ਰੱਦ ਕਰਕੇ ਅਗਰ ਕੋਈ ਵੀ ਇਸ ਤਰੀਕੇ ਦਾ ਕਨਸਟੀਟਿਊਸ਼ਨ ਜਿਸ ਤਰੀਕੇ ਦੀ ਕੋਈ ਵੀ ਚੀਜ਼ ਬਣਾਉਣੀ ਆ ਉਹ ਸਟੂਡੈਂਟ ਨੂੰ ਉਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ ਉਸ ਕਮੇਟੀ ਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ ਤਾਂ ਇਹ ਬੇਸਿਕ ਸਾਰੀਆਂ ਸਾਰੀਆਂ ਜਿੰਨੀਆਂ ਵੀ ਡਿਮਾਂਡ ਸੀ ਇਹਦੇ ਉੱਪਰ ਵਾਈਸ ਚਾਂਸਲਰ ਤੇ ਜਿਹੜਾ ਪ੍ਰੋਫੈਸਰ ਦਾ ਡੈਲੀਗੇਸ਼ਨ ਸਾਨੂੰ ਕੱਲ ਮਿਲਿਆ ਸੀ ਉਹ ਵੀ ਉੱਥੇ ਬੈਠਾ ਸੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਹ ਸਾਰਾ ਜਿਹੜਾ ਸਾਡੀਆਂ ਡਿਮਾਂਡਸ ਨੇ ਇਹਨਾਂ ਨੂੰ ਮੰਨ ਲਿਆ ਜਾਏਗਾ ਤੇ ਜਦੋਂ ਸਾਡੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਬਿਲਕੁਲ ਪੋਜੀਸ਼ਨ ਕਲੀਅਰ ਆ ਕਿ ਇਹ ਮੋਰਚਾ ਉਦੋਂ ਤੱਕ ਜਲ ਜਦੋਂ ਤੱਕ ਰਿਟਰਨ ਦੇ ਵਿੱਚ ਸਾਡੇ ਕੋਲ ਕੋਈ ਸ਼ਡਿਊਲ ਨਹੀਂ ਜਾਰੀ ਹੋ ਜਾਂਦਾ ਦਾ ਰਿਟਰਨ ਦੇ ਵਿੱਚ ਸਾਨੂੰ ਇਹ ਭਰੋਸਾ ਨਹੀਂ ਦਿੱਤਾ ਜਾਂਦਾ ਜਿੰਨੀਆਂ ਵੀ ਸਾਡੀਆਂ ਡਿਮਾਂਡਸ ਨੇ ਉਹ ਵਾਪਸ ਜਿਹੜੇ ਉਹ ਮੰਨੀਆਂ ਨਹੀਂ ਜਾਂਦੀਆਂ ਸ਼ਡਿਊਲ ਕਰ ਤੱਕ ਆ ਜਾਏਗਾ ਕੁਝ ਪੋਸਟਵਰ ਗੱਲ ਹੋਈ ਹੈ ਸ਼ਡਿਊਲ ਉਹਨਾਂ ਨੇ ਸ਼ਡਿਊਲ ਏ ਕਹਿ ਰਹੇ ਨੇ ਅਕੋਰਡਿੰਗ ਟੂ ਵਾਈਸ ਚਾਂਸਲਰ ਕਿ ਅਸੀਂ ਸ਼ਡਿਊਲ ਭੇਜ ਦਿੱਤਾ ਹੈ ਤੇ ਆਉਣ ਵਾਲੇ 1 ਜਾਂ 2 3 ਦਿਨਾਂ ਦੇ ਵਿੱਚ ਉਹ ਜਿਹੜਾ ਹੈਗਾ ਉਹ ਸ਼ਡਿਊਲ ਅਪਰੂਵ ਕਰ ਦਿੱਤਾ ਜਾਏਗਾ ਇੰਨਾ ਸਮਾਂ ਤੁਹਾਨੂੰ ਲੱਗ ਰਿਹਾ ਪਹਿਲੇ ਦੋ ਦਿਨ ਪਹਿਲਾਂ ਉਹ ਵੀ ਭੇਜਿਆ ਹੋਇਆ ਸੀ ਫਿਰ ਇੰਨਾ ਸਮਾਂ ਹਫ਼ਤਾ ਹੀ ਹੋ ਗਿਆ ਮਤਲਬ ਉਹ ਤੁਸੀਂ ਦੇਖੋ ਵਾਈਸ ਚਾਂਸਲਰ ਤੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੀ ਇੱਕ ਡੇਲੇਇੰਗ ਟੈਕਟਿਕਸ ਦੀ ਆਦਤ ਹੈ ਪਿਛਲੇ 1 ਸਾਲ ਪਹਿਲਾਂ ਵੀ ਇਹ ਕਹਿ ਰਹੇ ਸੀ ਕਿ ਅਸੀਂ ਭੇਜਿਆ ਹੋਇਆ ਵਿਦਿਆਰਥੀਆਂ ਦੇ ਧਰਨੇ ਲੱਗੇ ਹਨ ਨਹੀਂ ਸੁਣੀ ਲੇਕਿਨ ਹੁਣ ਜਦੋਂ ਮਤਲਬ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਪੂਰੇ ਪੰਜਾਬ ਤੋਂ ਇਕੱਠਾ ਆਇਆ ਹਰਿਆਣੇ ਤੋਂ ਇਕੱਠਾ ਆਇਆ ਤੇ ਵਿਦਿਆਰਥੀ ਜਥੇਬੰਦੀਆਂ ਇੱਕ ਜੁਟ ਹੋ ਕੇ ਇੱਕ ਇਤਿਹਾਸਿਕ ਪੰਜਾਬ ਯੂਨੀਵਰਸਿਟੀ ਤੇ ਹੁਣ ਇਹਨਾਂ ਦੀ ਜਿਹੜੀ ਆਨਕਾਨੀ ਉਹ ਨਹੀਂ ਚੱਲੇਗੀ ਤੇ ਅਗਰ ਇਹ ਪੰਜਾਬ ਯੂਨੀਵਰਸਿਟੀ ਦੇ ਉੱਪਰ ਆਪਣੀ ਟੇਢੀ ਅੱਖ ਕਾਣੀ ਅੱਖ ਰੱਖਣਗੇ ਤਾਂ ਉਹਦਾ ਮੂੰਹ ਤੋੜਵਾ ਜਵਾਬ ਵਿਦਿਆਰਥੀ ਪਹਿਲਾਂ ਵੀ ਦੰਦੇ ਆਏ ਨੇ ਹੁਣ ਵੀ ਦੰਦੇ ਨੇ ਜੇ ਐਸ ਤਰ੍ਹਾਂ ਨਹੀਂ ਰਤ ਹੁੰਦੀਆਂ ਕਿ ਕਹਿੰਨੇ ਕਿ ਕੋਸ਼ਿਸ਼ ਕਰਾਂਗੇ ਉਹ ਕੋਸ਼ਿਸ਼ ਕਰ ਰਹੇ ਨੇ ਇਹ ਆਖਿਰਕਾਰ ਜੇ ਨਹੀਂ ਹੁੰਦੀ ਫਿਰ ਧਰਨਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਸ਼ਡਿਊਲ ਜਦ ਤੱਕ ਨਹੀਂ ਤਾਂ ਇਸ ਤਰ੍ਹਾਂ ਚੱਲੇਗਾ ਮਤਲਬ ਇਹ ਟ੍ਰੇਲਰ ਸੀ ਜਿਹੜਾ ਇਹ ਇਤਿਹਾਸਿਕ ਧਰਨਾ ਹੋਇਆ ਇੱਕ ਟ੍ਰੇਲਰ ਆ ਮਤਲਬ ਯੂਨੀਵਰਸਿਟੀ ਪੱਕੀ ਵੀ ਜਾਮ ਕੀਤੀ ਜਾ ਸਕਦੀ ਆ ਅਗਰ ਯੂਨੀਵਰਸਿਟੀ ਪ੍ਰਸ਼ਾਸਨ ਐਗਜ਼ਾਮ ਹੋ ਰਹੇ ਨੇ ਜਾਂ ਕੋਈ ਵੀ ਇਹਨਾਂ ਦੀ ਇੱਥੇ ਐਕਟੀਵਿਟੀ ਹੋ ਰਹੀ ਆ ਪੂਰੀ ਯੂਨੀਵਰਸਿਟੀ ਐਡਮ ਬਲੌਕ ਵਾਈਸ ਚਾਂਸਲਰ ਦਾ ਆਫਿਸ ਇਹ ਸਾਰਾ ਬੰਦ ਕੀਤਾ ਜਾ ਸਕਦਾ ਇਹ ਉਹਨਾਂ ਦੇ ਉੱਪਰ ਆ ਕਿ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਜਾਂ ਸਾਨੂੰ ਕਿਸੇ ਤਰੀਕੇ ਦੇ ਨਾਲ ਟਰਕਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਮੂੰਹ ਤੋੜਵਾ ਜਿਹੜਾ